ਮੈਂ ਕਹਿੰਦੀ ਕਿ ਸੋ ਇਹ ਸੱਚੀ ਬਾਬਾ ਦੀਪ ਸਿੰਘ ਆ ਜੇ ਨਾ ਉਹਨੇ ਖੰਡਾ ਫੜ ਕੋਣਾ ਇਹੋ ਜਿਹਾ ਦੀ ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਕਾਰ ਲਈ ਆਪਣਾ ਸੀਸ ਲੇਖੇ ਲਾਤਾ ਤੁਸੀਂ ਕਵਲੇ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ ਮੈਂ ਤਾਂ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਵਾਸਤੇ ਉਹਨਾਂ ਦੇ ਸਤਕਾਰ ਵਾਸਤੇ ਆਪਣਾ ਕੁਰਬਾਨ ਕਰ ਦਿੱਤਾ ਤੁਸੀਂ ਮੈਨੂੰ ਇੱਕ ਵੱਖਰੀ ਧਿਰ ਬਣਾ ਕੇ ਪੇਸ਼ ਕਰ ਦਿੱਤੇ ਹੋ ਮੈਨੂੰ ਤੁਸੀਂ ਗੁਰੂਆਂ ਦੇ ਬਰਾਬਰ ਲਿਆ ਖੜਾ ਕਰ ਦਿੱਤਾ ਫਿਰ ਤੁਸੀਂ ਵੇਖੋ ਭਾਈ ਮਨੀ ਸਿੰਘ ਬੰਦ ਬੰਦ ਕੱਟੇ ਗਏ ਭਾਈ ਤਾਰੂ ਸੰਦਾ ਖੋਪਰ ਲੱਥਾ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਸੀ ਦੱਸੋ ਕੋਈ ਉਹਨਾਂ ਦਾ ਨਾਮ ਲੈਣ ਨੂੰ ਤਿਆਰ ਹੈਗਾ ਥੋੜਾ ਜਿਹਾ ਪੁਰਾਣਾ ਹੋ ਗਿਆ ਨਵਾਂ ਲੈ ਕੇ ਆਓ ਤੇ ਥੋੜੇ ਚਿਰ ਬਾਅਦ ਵੇਖਿਓ ਤੁਸੀਂ ਹੁਣ ਦੂਜੇ ਬੰਦੇ ਚ ਮੈਂ ਆਪਣੇ ਅੱਖੀਂ ਵੇਖਿਆ ਜੀ ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ ਡੈਥ ਹੋਈ ਤੇ ਉਹਨਾਂ ਦੀ ਧੀ ਵਿਦੇਸ਼ ਤੋਂ ਇੰਡੀਆ ਗਈ ਤੇ ਮੈਂ ਮਾਂ ਦੇ ਮੂੰਹੋਂ ਸ਼ਬਦ ਸੁਣਿਆ ਕਿ ਉਹਦੀ ਜੀ ਮਾੜੀ ਧੀ ਨੇ ਬੜੇ ਚਪਹਿਰੇ ਵੀ ਕੱਟੇ ਪਰ ਫਿਰ ਵੀ ਬਾਬਾ ਦੀਪਸ ਨੇ ਸਾਡੀ ਧੀ ਦੀ ਨਹੀਂ ਸੁਣ ਹੁਣ ਉਹ ਧੀ ਬੁਰਦ ਹੋ ਰਹੀ ਆਉਂਗੀ ਜਦੋਂ ਅਸੀਂ ਕਸਟਮਰ ਬਣ ਕੇ ਨੇ ਬਾਬਾ ਜੀ ਬੋਤ ਦੇ ਵਾਰ ਨੂੰ ਤੇ ਨ ਸਾਲ ਹੋ ਗਿਆ ਔਲਾਦ ਨਹੀਂ ਹੁੰਦੀ ਅੱਛਾ ਘਰ ਚ ਕਲੇਸ਼ ਵੜਾ ਵਾ ਸਾਡਾ ਮੁਕਦਮਾ ਨਹੀਂ ਜਿੱਤਿਆ ਜਾ ਰਿਹਾ ਉਹ ਪੰਜ ਸੱਤ ਸ਼ਬਦ ਬੋਲਦੇ ਆ ਨਾ ਅਗਲੇ ਫਿਰ ਮਟੀਰੀਅਲ ਬਣਾਉਂਦੇ ਆ ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਲੈ ਕੇ ਉਹਨਾਂ ਨੂੰ ਇਕੱਠਿਆਂ ਕਰਕੇ ਉਹਦੇ ਉੱਪਰ ਲਿਖਦੇ ਦੁਖ ਭੰਜਨੀ ਹੁਣ ਤੁਹਾਡੇ ਚ ਕਿੰਨੇ ਬੈਠੇ ਆ ਵੀਰ ਬਾਣੀ ਪੜਨ ਵਾਲੇ ਲਾਈਵ ਸੁਣ ਰਹੇ ਆ ਦੁਖ ਭੰਜਨੀ ਸਰਲੇਖੇਟ ਬਾਣੀ ਹੈਗੀ ਗੁਰੂ ਗ੍ਰੰਥ ਸਾਹਿਬ ਚੋਂ ਲੱਗਦੀ ਭਾਪ ਸ਼ਬਦ ਲੈ ਉੱਤੇ ਸਰਲੇਖ ਲਾਤਾ ਪੜੀ ਜਾਓ ਦੁਖ ਦੂਰ ਹੁੰਦੇ ਆ ਹੁਣ ਅੱਜ ਕੱਲ ਨਵਾਂ ਕੰਮ ਚੱਲ ਪਿਆ ਦੁਪਹਿਰਿਆਂ ਦਾ ਸਿੱਖ ਨੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ ਚਾਰ ਪੈਰੇ ਥੋੜਾ ਪੜ੍ਹਨੇ ਸੀ ਆਠ ਪੈਰੇ ਰਾਦੀ ਸੀ ਹੁਣ ਬਾਣੀਆਂ ਦੀ ਅੱਠੇ ਪੈਰ ਰਤਨ ਉਹ ਕਹਿੰਦੇ ਚਾਰ ਪੈਰ ਰਤਨ ਤੇ ਫਿਰ ਉਥੇ ਬਣਾਇਆ ਕਿ ਜਾ ਰਿਹਾ ਜੀ ਸਾਡੇ ਸਿਰ ਤੇ ਕਰਜ਼ਾ ਵੜਾ ਸੀ ਬਾਬਾ ਦੀਪ ਸਿੰਘ ਨੇ ਸਾਡਾ ਹੁਣ ਕਰਜ਼ਾ ਤੁਸੀਂ ਪੁੱਠੇ ਕੰਮ ਨਹੀਂ ਲਿਆ ਹੋਏ ਤੇ ਬਾਬਾ ਦੀਪ ਸਿੰਘ ਨੂੰ ਥੋੜਾ ਜਿਮੇਵਾਰੀ ਚੱਕੂਗਾ ਕਰਜ਼ਾ ਲਿਆ گاਵਾਂ ਵਾਲੀ ਤੇ ਤੁਸੀਂ ਕੋਠੀ ਪਾਲੀ ਹੁਣ ਤੁਸੀਂ ਬਾਬਾ ਦੀਪ ਸਿੰਘ ਦੇ ਗਾੜੀ ਅਰਦਾਸਾਂ ਕਰਜੇ ਹੁਣ ਸਿੱਖੀ ਵਿਚਾਰਤਾਂ ਦਾ ਕੁਝ ਹੋਰ ਸੀ ਅਸੀਂ ਲਿਆ ਕੇ ਤੇ ਹੋਰ ਜਿੱਦਾ ਤੇ ਖੜੀ ਕਰ ਦਿੱਤੀ ਫਿਰ ਜੀ ਇਹ ਇੱਥੇ ਜੋਦ ਜਗਦੀ ਆ ਜਿਹਦੇ ਢਿੱਡ ਤੇ ਪੀੜ ਹੁੰਦੀ ਆ ਉਹ ਜੋਦ ਦਾ ਘਿਓ ਲਾਓ ਤੇ ਜਿਹੜੇ ਦੱਸਦੇ ਆ ਨਾ ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਜਦੋਂ ਤੁਹਾਡੇ ਢਿੱਡ ਹੁੰਦੀ ਆ ਪੇਟ ਦੇ ਵਿੱਚ ਉਦੋਂ ਤੁਸੀਂ ਜੋਦ ਦਾ ਕਿਉਂ ਨਹੀਂ ਲਾਉਂਦੇ ਉਦੋਂ ਹਸਪੀਟਲਾਂ ਚ ਕਿਉਂ ਜਾਂਦੇ ਹੋ ਜੀ ਪਰ ਪੁੱਛੂ ਕਿਹੜਾ ਭਾਈ ਗੁਰੂ ਕੇ ਪਿਆਰੇ ਪੁੱਛੂ ਕਿਹੜਾ ਇੱਕ ਕੈਨੇਡਾ ਬੇਟੀ ਬੀਬੀ ਉਹ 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 ਚਪਹਿਰਿਆਂ ਦੀ ਵੈਸਟਰ ਆ ਪਤਾ ਕਿਦਾਂ ਕਹਿੰਦੀ ਆ ਸੁੱਕੀ ਰਸਤ ਲੈ ਕੇ ਆਇਓ ਉਹਨੂੰ ਪਤਾ ਜੇ ਗਿੱਲੀ ਰਸਤ ਹੋ ਗਈ ਤੇ ਫਿਰ ਉਸ ਦੇ ਖਰਾਬ ਹੋਣੀ ਸੁੱਕੀ ਹੋ ਗਈ ਚਾਰ ਦਿਨ ਲੰਘ ਜੂਗੀ ਆਟਾ ਨਹੀਂ ਖਰਾਬ ਹੋਣਾ ਚੌਲ ਨਹੀਂ ਖਰਾਬ ਹੋਣਾ ਜੋ ਜੋ ਸਮਗਰੀ ਚਾਹੀਦੀ ਹੋਈ ਆ ਐਦਾਂ ਲਾ ਕੇ ਸੁੱਚਾ ਚਾਦਰ ਰੱਖਣੀ ਆ ਉਹਦੇ ਤੇ ਲਾ ਕੇ ਜੋਤ ਜਗਾਉਣੀ ਆ ਲਾ ਕੇ ਬਾਬਾ ਜੀ ਦੀ ਮੈਂ ਤਰੀਕੀ ਸੋਇ ਸੱਚੀ ਬਾਬਾ ਦੀਪ ਸਿੰਘ ਆ ਜੇ ਨਾ ਉਹਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਕਾਰ ਲਈ ਆਪਣਾ ਸੀਸ ਲੇਖੇ ਲਾਤਾ ਤੁਸੀਂ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ ਮੈਂ ਤਾਂ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਵਾਸਤੇ ਉਹਨਾਂ ਦੇ ਸਤਕਾਰ ਵਾਸਤੇ ਆਪਣਾ ਕੁਰਬਾਨ ਕਰ ਦਿੱਤਾ ਤੁਸੀਂ ਮੈਨੂੰ ਇੱਕ ਵੱਖਰੀ ਥਿਰ ਬਣਾ ਕੇ ਪੇਸ਼ ਕਰ ਦਿੱਤੇ ਹੋ ਮੈਨੂੰ ਤੁਸੀਂ ਗੁਰੂਆਂ ਦੇ ਬਰਾਬਰ ਲਿਆ ਖੜਾ ਕਰ ਦਿੱਤਾ ਫਿਰ ਤੁਸੀਂ ਵੇਖੋ ਭਾਈ ਮਨੀ ਸਿੰਘ ਬੰਦ-ਬੰਦ ਕੱਟੇ ਗਏ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਸੀ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਸੀ ਦੱਸੋ ਕੋਈ ਉਹਨਾਂ ਦਾ ਨਾਮ ਲੈਣ ਨੂੰ ਤਿਆਰ ਹੈਗਾ ਅਸੀਂ ਸਿੱਖ ਵੰਡ ਲੈ ਜੀ ਫੇਰ ਕਿ ਜੇ ਸਾਡੇ ਬੱਚੇ ਸਿੱਖ ਨਹੀਂ ਬੰਦੇ ਅਸੀਂ ਤੇ ਹੱਥਾਂ ਨਾਲ ਦਿੱਤੀਆਂ ਗੰਡਾ ਮੂੰਹ ਨਾ ਖੋਣਣੀਆਂ ਪੈਣੀਆਂ ਸਾਨੂੰ। ਉਹ ਕਿ ਅਸੀਂ ਐਸਾ ਮੰਨੇ ਸੁਣਨ ਨੂੰ ਤਿਆਰ ਹੀ ਨਹੀਂ ਅਸੀਂ ਤੇ ਇਹ ਥੋੜਾਕ ਟਾਈਮ ਚੱਲਣਾ। ਆ ਤੁਸੀਂ ਜਿਉਂਦੇ ਵੇਖਿਓ ਆਪਣੇ ਜਿਵੇਂ ਦੁੱਖ ਭਜਣ ਦੇ ਪਹਿਲਾਂ ਬਹੁਤ ਹੁੰਦੇ ਸੀ ਪਾਟਵਾਲੀ ਹੋਣੀ ਪਤਾ ਲੱਗਿਆ ਵੀ ਇਹ ਹੋਣਾ ਪ੍ਰੋਡਕਟ ਥੋੜਾ ਜਿਆਦਾ ਪੁਰਾਣਾ ਹੋ ਗਿਆ ਨਵਾਂ ਲੈ ਕੇ ਆਓ ਤੇ ਥੋੜੇ ਚਿਰ ਬਾਅਦ ਵੇਖਿਓ ਤੁਸੀਂ ਹੁਣ ਦੂਜੇ ਬੰਦੇ ਦਾ ਮੈਂ ਆਪਣੇ ਅੱਖੀਂ ਵੇਖਿਆ ਜੀ ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ ਡੈਥ ਹੋਈ ਤੇ ਉਹਨਾਂ ਦੀ ਧੀ ਵਿਦੇਸ਼ ਤੋਂ ਇੰਡੀਆ ਗਈ। ਤੇ ਮੈਂ ਮਾਂ ਦੇ ਮੂੰਹੋਂ ਸ਼ਬਦ ਸੁਣਿਆ ਕਿ ਜੀ ਸਾਡੀ ਧੀ ਨੇ ਬੜੇ ਚਪਹਿਰੇ ਵੀ ਕੱਟੇ ਪਰ ਫਿਰ ਵੀ ਬਾਬਾ ਦੀਪ ਸਿੰਘ ਨੇ ਸਾਡੀ ਧੀ ਦੀ ਨਹੀਂ ਸੁਣੀ ਹੁਣ ਉਹ ਧੀ ਗੁਰਦੁਆਰੇ ਆਊਗੀ ਮੈਂ ਪੁੱਛਣਾ ਤੇ ਨਾ ਮੇਰਾ ਸਵਾਲ ਉਹਨਾਂ ਲੋਕਾਂ ਨੂੰ ਤੁਸੀਂ ਅੰਨ ਅੰਧ ਵਿਸ਼ਵਾਸ ਖਲਾ ਕੇ ਜਿਹੜੇ ਬੱਚਿਆਂ ਨੇ ਗੁਰੂ ਨਾਲ ਜੋਣਾ ਸੀ ਉਹ ਗੁਰੂ ਦੇ ਦੌਰ ਜਾਣ ਕੇ ਉਹ ਧੀ ਦੇ ਦਿਮਾਗ 'ਚ ਗੱਲ ਬਹਿ ਗਈ ਬਾਬਾ ਦੀਪ ਸਿੰਘ ਨੇ ਮੇਰੀ ਸੁਣੀ ਨਹੀਂ ਹੈਗੀ ਕਿਉਂ ਲਾਜ ਦਿੰਦੇ ਹੋ ਤੁਸੀਂ ਲੋਕਾਂ ਨੂੰ ਸਹੀ ਗੱਲ ਸਮਝਾਓ ਵੀ ਇੱਥੇ ਤੇ ਬਾਣੀ ਉਚਾਰਨ ਕਰਨ ਵਾਲੇ ਗੁਰੂ ਅਰਜਨ ਸਾਹਿਬ ਤਤੀਆਂ ਤਵੀਆਂ ਤੇ ਬੈਠਿਆ ਮਾਤਾ ਗੰਗਾ ਜੀ ਦੇ ਪਤੀ 11 ਸਾਲ ਦੀ ਏਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਸ਼ਾ ਜੀ ਜਿਸ ਦਿਨ ਬਾਪ ਦਾ ਸਾਆ ਸਿਰ ਤੋਂ ਉੱਠ ਗਿਆ ਸੀ ਸੁਖਮਨੀ ਸਾਹਿਬ ਉਚਾਰਨ ਕਰਨ ਵਾਲੇ ਉਹਨਾਂ ਦੇ ਪਿਤਾ ਸ੍ਰੀ ਗੁਰੂ ਸਾਹਿਬ ਪਰ ਮੈਨੂੰ ਪਤਾ ਇਹ ਗੱਲ ਛੇਤੀ ਕਿਤੇ ਹਜਮ ਕਰਨੀ ਉੱਚੀ ਬੋਲੋ ਜੀ ਜਿਹੜਾ ਪੰਜਾਬ ਬੈਠਾ ਉਹ ਚਪੈਰਾ ਪਤਾ ਕਦਾ ਘਟ ਰਿਹਾ ਮੈਨੂੰ ਬਾਬਾ ਅਮਰੀਕਾ ਭੇਜਦੇ ਉਹਨੇ ਤਾਂ ਟਪਾ ਕੇ ਭੇਜਿਆ ਜਿਹੜਾ ਉੱਥੇ ਬੈਠਾ ਉਹ ਪਤਾ ਘਟ ਰਿਹਾ ਮੈਨੂੰ ਇੱਥੇ ਇੱਕ ਗ੍ਰੀਨ ਕਾਰਡ ਦਵਾਦੇ ਜਿਹੜਾ ਹੋਰ ਅੱਗੇ ਬੈਠਾ ਉਹਨਾਂ ਮੈਨੂੰ ਪੈਟਰੋਲ ਪੰਪ ਦਵਾਦੇ ਅਸੀਂ ਤੇ ਕਮਲੇ ਕੀਤਾ ਪਿਆ ਅਸੀਂ ਦਾ ਨੂੰ ਉਹ ਅੰਦਰੋਂ ਕਿਵੇਂ ਉਸ ਇੱਥੇ ਦਾ ਪੁੱਤ ਕੁਰਬਾਨ ਕੀਤੇ ਜਿਨ੍ਹਾਂ ਨੇ ਸਿੱਖੀ ਲਈ ਹੈ ਜੀ ਇੱਥੇ ਬੰਦ ਬੰਦ ਹਨ ਤੇ ਲਾਲਚੀ ਮਾਫ ਕਰਨਾ ਮੈਂ ਗੁਰੂ ਦੀ ਹਜ਼ੂਰੀ ਚ ਕਹਿੰਦਾ ਆ ਸਾਨੂੰ ਲਾਲਚੀ ਬਣਾਇਆ ਜਾ ਰਿਹਾ ਹੈ ਮੇਰਾ ਵਿਰੋਧ ਐਵੇਂ ਨਹੀਂ ਹੁੰਦਾ ਮੈਂ ਸੱਚ ਦੀ ਗੱਲ ਕਰਦਾ ਮੈਨੂੰ ਲੰਬੀਆਂ ਪਹੁੰਚੀਆਂ ਨਾ ਗੱਲਾਂ ਕਰਨੀਆਂ ਆਉਂਦੀਆਂ ਨਾ ਮੈਂ ਕਰਦਾ ਸਿੱਧ ਜੀ ਜੀ ਜਾਗੋ ਜਮੀਰ ਜਗਾਓ ਆਪਣੀ ਇਥੇ ਗੁਰੂ ਘਰ ਆਣ ਕੇ ਮਨਾ ਦਾਤਾ ਪੁੱਤ ਦੇਣਾ ਤੁਹਾਡੀ ਮਰਜ਼ੀ 30 ਦੇਣਾ ਤੁਹਾਡੀ ਮਰਜ਼ੀ ਮੈਨੂੰ ਕੁਝ ਵੀ ਨਾ ਦਿਓ ਮੈਨੂੰ ਸਦਕਾ ਇਹੋ ਜਿਹਾ ਦੇ ਦਿਓ ਮੈਂ ਤੁਹਾਡਾ ਦਰ ਛੱਡ ਕੇ ਕਿਸੇ ਪਖੰਡੀ ਦੇ ਡੇਰੇ ਜਾਂ ਤਨੀ ਪ੍ਰਕਰਮਾ ਨਾ ਕਰ ਆਪਣਰੇ ਅੰਦਰ ਵਿਸ਼ਵਾਸ ਪੈਦਾ ਕਰੋ ਆਪਣੀਆਂ ਧੀਆਂ ਦਾ ਮਨੋਂ ਵਾਲੇ ਨਾ ਚੁੱਕ ਦਿਓ ਕਿ ਪੁੱਤਰ ਬਾਣੀ ਪੜ ਜਦੋਂ ਤੈਨੂੰ ਕੋ ਕਹਵੇ ਤੇਰੇ ਘਰ ਔਲਾਦ ਨਹੀਂ ਹੈਗੀ ਉਹਨੂੰ ਗੁਰੂ ਗ੍ਰੰਥ ਸਾਹਿਬ ਚੋਂ ਪੜ ਕੇ ਸੁਣਾ ਦਿਓ ਕਿ ਪੁੱਤੀ ਗੰਢ ਪਵੇ ਸੰਸਾਰ ਦੇ ਕੀ ਅਰਥ ਨੇ ਮੋਇਆਂ ਗੰਢ ਨੇਕੀ ਸਤ ਹੋਏ ਮਰਨ ਤੋਂ ਬਾਅਦ ਗੰਢ ਔਲਾਦ ਨਾਲ ਨਹੀਂ ਮਰਨ ਤੋਂ ਬਾਅਦ ਗੰਢ ਤੁਹਾਡੇ ਨੇਕ ਕਰਮਾਂ ਨਾਲ ਸੰਸਾਰ ਨਾਲ ਪਈ ਤੁਹਾਡੀ ਧੀ ਪਰਿਵਾਰ ਨੂੰ ਜਵਾਬ ਦੇਵੇ ਬਾਹਰਲੇ ਬੰਦੇ ਦੇ ਵਿੱਚ ਦਖਲ ਦੇਣ ਦੀ ਲੋੜ ਨਾ ਪਵੇ ਅਸੀਂ ਦੁਨਿਆਵੀ ਐਜੂਕੇਸ਼ਨ ਲੈ ਲਈ ਪਾਣੀ ਦੀ ਐਜੂਕੇਸ਼ਨ ਲਈ ਨਹੀਂ ਦਰਵਾਣ ਦਾ ਸਿਧਾਂਤ ਅਸੀਂ ਅਪਣਾਇਆ ਹੀ ਸੀ ਇਸੇ ਕਰਕੇ ਅੱਜ ਜਿਹੜਾ ਉੱਠਦਾ ਪਖੰਡੀ ਹਾਨੂੰ ਨਵੀਂ ਤੋਂ ਨਵੀਂ ਮਰਿਆਦਾ ਦੇ ਕੇ ਤੁਰ ਪੈਂਦਾ ਅਕਾਲ ਤਖਤ ਮੈਂ ਵਿਦੇਸ਼ਾਂ ਦੇ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਜੇ ਸੱਚੀ ਸਿਹਰ ਚਾਹੁੰਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਤੇ ਗੱਲ ਕਹਿਣਾ ਚਾਹੁੰਦਾ ਗੁਰਦੁਆਰਾ ਅਕਾਲ ਤਖਤੋਂ ਲੋ ਪ੍ਰਵਾਂਤ ਸੇਖ ਰਹਿਤ ਮਰਿਆਦਾ ਦੇ ਛੰਡੇਟ ਲਿਆਓ ਸਿਧਾਂਤ ਲਾਗੂ ਕਰ ਲਿਓ ਹੋਰ ਪੰਜਾ ਛੇ ਸਾਲਾਂ 'ਚ ਤੁਸੀਂ ਵੇਖੋ ਇੱਥੋਂ ਦੇ ਬੱਚੇ ਬੱਚੀਆਂ ਯੂਰਪ ਦੇ ਸਿੱਖੀ ਵਿਚਾਰ ਤਾਰਾ ਅਪਣਾ ਕੇ ਮਾਣ ਮਹਿਸੂਸ ਕਰਨਗੇ ਕਿ ਸਿੱਖੀ ਦੀ ਵਧੀਆ ਚੀਜ਼ ਹੈ ਕੋਕ ਸ਼ਬਦ ਲੈ ਉੱਤੇ ਸੁਰ ਲੇਖ ਲਾਤਾ ਪੜੀ ਜਾਓ ਜੀ ਦੁੱਖ ਦੂਰ ਹੁੰਦੇ ਹੁਣ ਅੱਜ ਕੱਲ ਨਵਾਂ ਕੰਮ ਚੱਲ ਪਿਆ ਦੁਪਹਿਰਿਆਂ ਦਾ ਸੇਖਣੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ ਚਾਰ ਪੈਰੇ ਥੋੜਾ ਪੜ੍ਹਨੇ ਸੀ ਆਠ ਪੈਰਾ ਰਾਧੀ ਅਸੀਂ ਹੁਣ ਬਾਣੀ ਆਂਦੀ ਅੱਠੇ ਪੈਰਾ ਰਦਨ ਉਹ ਕਿਤੇ ਚਾਰ ਪੈਰਾ ਰਦਨ ਤੇ ਫਿਰ ਉੱਥੇ ਬਣਾਇਆ ਕੀ ਜਾ ਰਿਹਾ ਜੀ ਸਾਡੇ ਸਿਰ ਤੇ ਕਰਜ਼ਾ ਵੜਾ ਸੀ ਬਾਬਾ ਦੀਪ ਸਿੰਘ ਨੇ ਸਾਡਾ ਹੁਣ ਕਰਜ਼ਾ ਤੁਸੀਂ ਪੁੱਠੇ ਕੰਮਾਂ ਲਈ ਲਿਆ ਹੋਏ ਤੇ ਬਾਬਾ ਦੀਪ ਸਿੰਘ ਨੇ ਥੋੜਾ ਜਿਮਾਂ ਵਾਰੀ ਚੁੱਕੂ ਕਰਜ਼ਾ ਲਿਆ گاਵਾਂ ਵਾਲੀ ਤੇ ਤੁਸੀਂ ਕੋਠੀ ਪਾਰੀ ਹੁਣ ਤੁਸੀਂ ਬਾਬਾ ਦੀਪ ਸਿੰਘ ਦੇ ਗਾੜੀ ਅਰਦਾਸਾਂ ਕਰਜੇ ਹੁਣ ਸਿੱਖੀ ਵਿਚਾਰਤਾਰਾ ਕੁਝ ਹੋਰ ਸੀ ਅਸੀਂ ਲਿਆ ਕੇ ਤੇ ਹੋਰ ਜਿੱਦਾ ਤੇ ਖੜੀ ਕਰ ਦਿੱਤੀ ਫਿਰ ਜੀ ਇਹ ਇੱਥੇ ਜੋਤ ਜਗਦੀ ਆ ਜਿਹਦੇ ਢਿੱਡ ਤੇ ਪੀੜ ਹੁੰਦੀ ਆ ਉਹ ਜੋਤ ਦਾ ਘਿਓ ਲਾਓ ਤੇ ਜਿਹੜੇ ਦੱਸਦੇ ਆ ਨਾ ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਜਦੋਂ ਤੁਹਾਡੇ ਢਿੱਡ ਹੁੰਦੀ ਆ ਪੇਟ ਦੇ ਵਿੱਚ ਉਦੋਂ ਤੁਸੀਂ ਜੋਤ ਦਾ ਕਿਉਂ ਨਹੀਂ ਲਾਉਂਦੇ ਉਦੋਂ ਹਸਪੀਟਲਾਂ ਚ ਕਿਉਂ ਜਾਂਦੇ ਹੋ ਜੀ ਪਰ ਪੁੱਛੂ ਕਿਹੜਾ ਭਾਈ ਗੁਰੂ ਕੇ ਪਿਆਰੇ ਪੁੱਛੂ ਕਿਹੜਾ ਇੱਕ ਉਹ ਕੈਨੇਡਾ ਬੈਠੀ ਬੀਬੀ ਉਹ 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 ਚਪਹਿਰਿਆਂ ਦੀ ਵੈਸਟਰ ਆ ਪਤਾ ਕਿਦਾਂ ਕਹਦੀ ਆ ਸੁੱਕੀ ਰਸਤ ਲੈ ਕੇ ਆਇਓ ਉਹਨੂੰ ਪਤਾ ਜੇ ਗਿੱਲੀ ਰਸਤ ਹੋ ਗਈ ਤੇ ਫਿਰ ਉਸ ਦਿਨ ਖਰਾਬ ਹੋ ਜੀ ਸੁੱਕੀ ਹੋ ਗਈ ਤੇ 4 ਦਿਨ ਲੰਘ ਜੂਗੀ ਆਟਾ ਨਹੀਂ ਖਰਾਬ ਹੋਣਾ ਚਾਵਲ ਨਹੀਂ ਖਰਾਬ ਹੋਣਾ ਜੋ ਜੋ ਸਮਗਰੀ ਚਾਹੀਦੀ ਹੋਈ ਆ ਐਦਾਂ ਲਾ ਕੇ ਸੁੱਚਾ ਚਾਦਰ ਰੱਖਣੀ ਆ ਉਹਦੇ ਤੇ ਲਾ ਕੇ ਜੋਤ ਜਗਾਉਣੀ ਆ ਲਾ ਕੇ ਬਾਬਾ ਜੀ ਦੀ ਮੈਂ ਕਹਿੰਦੀ ਕਿ ਸੋ ਇਹ ਸੱਚੀ ਬਾਬਾ ਦੀਪ ਸਿੰਘ ਆ ਜੇ ਨਾ ਉਹਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਕਾਰ ਲਈ ਆਪਣਾ ਸੀਸ ਲੇਕੇ ਲਾਤਾ ਤੂੰ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ ਮੈਂ ਤਾਂ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਵਾਸਤੇ ਉਹਨਾਂ ਦੇ ਸਤਕਾਰ ਵਾਸਤੇ ਆਪਣਾ ਕੁਰਬਾਨ ਕਰ ਦਿੱਤਾ ਤੁਸੀਂ ਮੈਨੂੰ ਇੱਕ ਵੱਖਰੀ ਥਿਰ ਬਣਾ ਕੇ ਪੇਸ਼ ਕਰ ਦਿੱਤੇ ਹੋ ਮੈਨੂੰ ਤੁਸੀਂ ਗੁਰੂਆਂ ਦੇ ਬਰਾਬਰ ਲਿਆ ਖੜਾ ਕਰ ਦਿੱਤਾ ਫਿਰ ਤੁਸੀਂ ਵੇਖੋ ਭਾਈ ਮਨੀ ਸਿੰਘ ਬੰਦ-ਬੰਦ ਕੱਟੇ ਗਏ ਸੀ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਸੀ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਸੀ ਦੱਸੋ ਕੋਈ ਉਹਨਾਂ ਦਾ ਨਾਮ ਲੈਣ ਨੂੰ ਤਿਆਰ ਹੈਗਾ ਅਸੀਂ ਸਿੱਖ ਵੰਡਲ ਹੈ ਜੀ ਫਿਰ ਕਿਹਦੇ ਸਾਡੇ ਬੱਚੇ ਸਿੱਖ ਨਹੀਂ ਬੰਦੇ ਅਸੀਂ ਤੇ ਹੱਥਾਂ ਨਾਲ ਦਿੱਤੀਆਂ ਗੰਡਾ ਮੂੰਹ ਨਾ ਖੋਲਣੀਆਂ ਪੈਣੀਆਂ ਸਾਨੂੰ ਕਿਉਂਕਿ ਅਸੀਂ ਇਸ ਬੰਨੇ ਸੌਣ ਨੂੰ ਤਿਆਰ ਹੀ ਨਹੀਂ ਅਸੀਂ ਤੇ ਇਹ ਥੋੜਾਕ ਟਾਈਮ ਚੱਲਣਾ ਆ ਤੁਸੀਂ ਜਿਉਂਦੇ ਵੇਖਿਓ ਆਪਣੇ ਜਿਵੇਂ ਦੁੱਖ ਭਜਣ ਦੇ ਪਹਿਲਾਂ ਬਹੁਤ ਹੁੰਦੇ ਸੀ ਪਾਟ ਵਾਲੀ ਹੋਰੀ ਪਤਾ ਲੱਗਿਆ ਵੀ ਇਹ ਹੁਣ ਪ੍ਰੋਡਕਟ ਥੋੜਾ ਜਿਹਾ ਪੁਰਾਣਾ ਹੋ ਗਿਆ ਨਵਾਂ ਲੈ ਕੇ ਆਓ ਤੇ ਥੋੜੇ ਚਿਰ ਬਾਅਦ ਵੇਖਿਓ ਤੁਸੀਂ ਹੁਣ ਦੂਜੇ ਬੰਨੇ ਚਾ ਮੈਂ ਆਪਣੇ ਅੱਖੀਂ ਵੇਖਿਆ ਜੀ ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ ਡੈਥ ਹੋਈ ਤੇ ਉਹਨਾਂ ਦੀ ਧੀ ਵਿਦੇਸ਼ ਤੋਂ ਇੰਡੀਆ ਗਈ ਤੇ ਮੈਂ ਮਾਂ ਦੇ ਮੂੰਹੋਂ ਸ਼ਬਦ ਸੁਣਿਆ ਕਹਿੰਦੀ ਜੀ ਸਾਡੀ ਧੀ ਨੇ ਬੜੇ ਚਪਹਿਰੇ ਵੀ ਕੱਟੇ ਪਰ ਫਿਰ ਵੀ ਬਾਬਾ ਦੀਪ ਸਿੰਘ ਨੇ ਸਾਡੀ ਧੀ ਦੀ ਨਹੀਂ ਸੁਣੀ ਹੁਣ ਉਹ ਧੀ ਗੁਰਦੁਆਰੇ ਆਊਗੀ ਮੈਂ ਪੁੱਛਣਾ ਚਾਹੁੰਦਾ ਮੇਰਾ ਸਵਾਲ ਉਹਨਾਂ ਲੋਕਾਂ ਨੂੰ ਤੁਸੀਂ ਅੰਧਵਿਸ਼ਵਾਸ ਫਲਾ ਕੇ ਜਿਹੜੇ ਬੱਚਿਆਂ ਨੇ ਗੁਰੂ ਨਾਲ ਜੁੜਨਾ ਸੀ ਉਹ ਗੁਰੂ ਦੇ ਦੌਰ ਜਾਣ ਕੇ ਉਹ ਧੀ ਦੇ ਦਿਮਾਗ 'ਚ ਇਹ ਗੱਲ ਬਹਿ ਗਈ ਬਾਬਾ ਦੀਪ ਸਿੰਘ ਨੇ ਮੇਰੀ ਸੁਣੀ ਨਹੀਂ ਹੈਗੀ ਕਿਉਂ ਲਾਲਜ ਦਿੰਦੇ ਹੋ ਤੁਸੀਂ ਲੋਕਾਂ ਨੂੰ ਸਹੀ ਗੱਲ ਸਮਝਾਓ ਵੀ ਇੱਥੇ ਤੇ ਬਾਣੀ ਉਚਾਰਨ ਕਰਨ ਵਾਲੇ ਗੁਰੂ ਅਰਜਨ ਸਾਹਿਬ ਤਤੀਆਂ ਤਵੀਆਂ ਤੇ ਬੈਠਿਆ ਮਾਤਾ ਗੰਗਾ ਜੀ ਦੇ ਪਤੀ 11 ਸਾਲ ਦੀ ਏਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਸ਼ਾ ਜੀ ਦੀ ਜਿਦਨ ਬਾਪ ਦਾ ਸਾਆ ਸਿਰ ਤੋਂ ਉੱਠ ਗਿਆ ਸੀ ਸੁਗਣ ਸਾਹਿਬ ਉਚਾਰਨ ਕਰਨ ਵਾਲੇ ਉਹਨਾਂ ਦੇ ਪਿਤਾ ਸ ਗੁਰੂ ਸਾਹਿਬ ਪਰ ਮੈਨੂੰ ਪਤਾ ਇਹ ਗੱਲ ਛੇਤੀ ਕਿਤੇ ਹਜਮ ਕਰਨੀ ਉੱਚੀ ਬੋਲੋ ਜੀ ਜਿਹੜਾ ਪੰਜਾਬ ਬੈਠਾ ਉਹ ਚਪੈਰਾ ਪਤਾ ਕਾਹਦਾ ਘਟ ਰਿਹਾ ਮੈਨੂੰ ਬਾਪਾ ਅਮਰੀਕਾ ਭੇਜ ਦੇ ਫੋਂ ਮੈਂ ਕੰਦ ਟਪਾ ਕੇ ਭੇਜ ਦੇ ਜਿਹੜਾ ਉੱਥੇ ਬੈਠਾ ਉਹ ਪਤਾ ਘਟ ਰਿਹਾ ਮੈਨੂੰ ਇੱਥੇ ਕਿਤੇ ਗ੍ਰੀਨ ਕਾਰਡ ਦਵਾ ਦੇ ਜਿਹੜਾ ਹੋਰ ਅੱਗੇ ਬੈਠਾ ਉਹਨਾਂ ਮੈਨੂੰ ਪੈਟਰੋਲ ਪੰਪ ਦਵਾ ਦੇ ਅਸੀਂ ਤੇ ਕਮਲੇ ਕੀਤਾ ਪਿਆ ਸੀਦਾਂ ਨੂੰ